ਸਰ ਇੱਕ ਇਨਫੋਰਮੇਸ਼ਨ ਆਈ ਕੱਲ ਕਦਾਰਤਨਾਥ ਮੰਦਿਰ ਹੈ ਜੀ ਰਾਜਪੁਰਾ ਰੋਡ ਤੇ ਕਿ ਉੱਥੋਂ ਇੱਕ 6 ਸਾਲ ਦੀ ਬੱਚੀ ਜਿਹੜੀ ਹੈ ਮਿਸਿੰਗ ਹੈ ਜਿਵੇਂ ਹੀ ਇਹ ਗੱਲ ਸਰ ਆਈ ਇਨਫੋਰਮੇਸ਼ਨ ਰੀਸੀਵ ਹੋਈ ਨਾਲ ਦੀ ਨਾਲ ਸਰ ਸਾਰੀ ਪੁਲਿਸ ਜਿਹੜੀ ਹੈ ਰੈਡ ਅਲਰਟ ਤੇ ਹੋ ਗਈ ਹਰ ਤਰ੍ਹਾਂ ਦੇ ਜਿਹੜੇ ਟਰਾਂਸਪੋਰਟ ਮੋਡ ਨੂੰ ਚੈੱਕ ਕੀਤਾ ਗਿਆ ਬੱਸ ਸਟੈਂਡ ਰੇਲਵੇ ਸਟੇਸ਼ਨਸ ਹੋਰ ਵਿਥਿਨ 12 ਆਵਰਸ ਦੇ ਵਿੱਚ ਵਿੱਚ ਲੜਕੀ ਬਰਾਮਦ ਕਰ ਲਈ ਗਈ ਔਰ ਸਰ ਜੋ ਡੀਐਸਪੀ ਸਿਟੀ 1 ਸudar satnam singh ਔਰ ਇੱਕ ਐਸਐਚਓ ਕੋਤਵਾਲੀ ਜਸਪ੍ਰੀਤ ਕਾਲੋ ਇਹਨਾਂ ਦੇ ਨਾਲ ਜਿਹੜੀ ਬਾਕੀ ਵੀ ਸਾਰੀ ਫੋਰਸ ਨਾਕਾਬੰਦੀ ਤੇ ਜਿਵੇਂ ਸਿਟੀ ਸੀਲਿੰਗ ਵਾਲੇ ਨੂੰ ਨਾਲ ਦੀ ਨਾਲ ਇੰਪਲੀਮੈਂਟ ਕੀਤਾ ਗਿਆ ਔਰ ਉਹਦਾ ਰਿਜ਼ਲਟ ਇਹ ਨਿਕਲਿਆ ਵੀ ਲੜਕੀ ਵੀ ਬਰਾਮਦ ਹੋ ਗਈ ਐਂਡ ਜਿਹੜਾ ਦੋਸ਼ੀ ਹੈ ਰਾਜੂ ਨਾਮ ਦਾ 45 ਸਾਲ ਦਾ ਉਹ ਵੀ ਫੜਿਆ ਗਿਆ ਇਹਦੇ ਚ ਦਸਨੀਯੋਗ ਗੱਲ ਇਹ ਹੈ ਕਿ ਇਨਫੋਰਮੇਸ਼ਨ ਜਦੋਂ ਆਈ ਉਹਦੇ ਤੇ ਜੋ ਪੁਲਿਸ ਨੇ ਰਿਐਕਟ ਕੀਤਾ ਔਰ ਨਾਲ ਜੋ ਸਾਨੂੰ ਪਬਲਿਕ ਵੱਲੋਂ ਔਰ ਉਸਪੀਡਤਾ ਦੇ ਪਰਿਵਾਰਾਂ ਵੱਲੋਂ ਸਾਡੇ ਤੇ ਵਿਸ਼ਵਾਸ ਰੱਖਿਆ ਗਿਆ ਉਸ ਕਰਕੇ ਅਸੀਂ ਆਪਣੇ ਕੰਮ ਤੇ ਜਿਹੜਾ ਇੱਕਦਮ ਡਟ ਗਏ ਔਰ ਅਸੀਂ ਰਿਜ਼ਲਟ ਦਿੱਤਾ ਤਾਂ ਮੈਂ ਟੀਮ ਪਟਿਆਲਾ ਦਾ ਇੱਕ ਮੈਂਬਰ ਹੋਣ ਦੇ ਨਾਤੇ ਅੰਦਰ ਅੰਡਰ ਦਾ ਲੀਡਰਸ਼ਿਪ ਆਫ ਸ਼੍ਰੀ ਵਰਨੂ ਸ਼ਰਮਾ ਅਸੀਂ ਜਿਵੇਂ ਹੀ ਕੋਈ ਮੈਸੇਜ ਆਂਦਾ ਬਿਲਕੁਲ ਪ੍ਰੋਪਰ ਕਿ ਜੋ ਐਸਓਪੀ ਬਣੀ ਹੈ ਥੱਲੇੋਂ ਉੱਪਰ ਜਾਣ ਦਾ ਔਰ ਸਾਰਾ ਮੈਸੇਜ ਸਾਰੇ ਡਿਸਟ੍ਰਿਕਟ ਚ ਭੇਜਣ ਦਾ ਉਹਨੂੰ ਪ੍ਰੋਪਰ ਫੋਲੋ ਕਰਦੇ ਆ। ਨਾਲ ਹੀ ਮੈਂ ਇੱਕ ਤੁਹਾਡੇ ਸਾਰਿਆਂ ਦੇ ਮਾਧਿਅਮ ਤੋਂ ਇੱਕ ਰਿਕਵੈਸਟ ਕਰਦਾ ਕਿ ਜਦੋਂ ਵੀ ਇਦਾਂ ਦੀ ਕੋਈ ਵਾਰਦਾਤ ਹੁੰਦੀ ਹੈ ਤਾਂ ਪੁਲਿਸ ਤੇ ਟਰਸਟ ਕਰਨਾ ਚਾਹੀਦਾ ਹੈ। ਮੈਂ ਉਸ ਪਰਿਵਾਰ ਦਾ ਸਮੂਹ ਪਟਿਆਲਾ ਨਿਵਾਸੀਆਂ ਦਾ ਸ਼ੁਕਰਗੁਜ਼ਾਰ ਵੀ ਹਾਂ ਜਿਨ੍ਹਾਂ ਨੇ ਏਡੀ ਵੱਡੀ ਸਨਸਨੀ ਚੀਜ਼ ਲਈ ਸਾਨੂੰ ਟਾਈਮ ਦਿੱਤਾ, ਸਾਡੇ ਤੇ ਵਿਸ਼ਵਾਸ ਰੱਖਿਆ ਔਰ ਅਸੀਂ ਕੋਈ ਲਾਅ ਐਂਡ ਆਰਡਰ ਨੂੰ ਜਾਂ ਕਿਸੇ ਹੋਰ ਚੀਜ਼ ਨੂੰ ਨਜਿੱਠਣ ਦੇ ਬਜਾਏ ਇਸ ਕੇਸ ਤੇ ਫੋਕਸ ਕੀਤਾ ਔਰ ਇਹਨੂੰ ਟਰੇਸ ਕੀਤਾ। ਐਜ਼ ਅ ਰਿਸਪੌਂਸਿਬਲ ਸਿਟੀਜ਼ਨ ਆਫ ਦਿਸ ਕੰਟਰੀ ਸਾਡੀ ਸਾਰਿਆਂ ਦੀ ਮੋਰਲ ਡਿਊਟੀ ਹੈ ਕਿ ਹਰ ਮਾਈਨਰ ਬੱਚੇ ਦੀ ਰਾਖੀ ਰੱਖੀ ਜਾਵੇ ਔਰ ਸਾਡੇ ਐਸਐਸਪੀ ਸਾਹਿਬ ਦੀਆਂ ਬੜੀਆਂ ਸਟ੍ਰਿਕਟ ਗਾਈਡਲਾਈਨਸ ਨੇ ਕਿ ਕਿਸੇ ਤਰ੍ਹਾਂ ਦੇ ਵੀ ਬਾਡੀਲੀ ਕਰਾਇਮ ਅਗੇਂਸਟ ਪਰਸਨ ਔਰ ਐਨਡੀਪੀਐਸ ਜੋ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ ਹੈ ਉਹਦੇ ਵਿੱਚ ਕੋਈ ਵੀ ਬੰਦਾ ਜਿਹੜਾ ਕਿਸੇ ਤਰ੍ਹਾਂ ਦਾ ਚਾ ਸਾਡੇ ਮੈਕਵਿਜ ਹੈਂਡਿੰਗ ਗਲਵ ਹੈ ਚਾਹੇ ਉਹ ਕਿਸੇ ਵੀ ਪੋਜੀਸ਼ਨ 'ਚ ਬੈਠਾ ਹੈ ਕਿਸੇ ਨੂੰ ਕੋਈ ਬਖਸ਼ਿਆ ਨਾ ਜਾਵੇ ਔਰ ਜੋ ਬਣਦੀ ਕਾਰਵਾਈ ਹੈ ਉਹਦੇ ਤੇ ਕੀਤੀ ਜਾਵੇ ਸਰੇ ਬੇਤੀ ਜਿਹੜਾ ਅਸੀਂ ਬੱਚੀ ਨੂੰ ਕਿਡਨਾਪ ਕਰਨਾ ਚਾਹੁੰਦਾ ਸੀ ਕੋਈ ਰੈਕਟ ਹੈ ਜਾਂ ਕੋਈ ਸਰੇ ਰੈਕਟ ਨਹੀਂ ਹੈ ਜੀ ਇਹ ਬੱਚੀ ਦਾ ਮੈਡੀਕਲ ਕਰਾਵਾਂਗੇ ਮੈਡੀਕਲ ਤੋਂ ਬਾਅਦ ਇਹਦੇ ਚ ਕਾਫੀ ਜਣੀਆਂ ਹੋਰ ਚੀਜ਼ਾਂ ਬਾਧਾ ਹੋਣਾ ਔਰ ਇਹ ਬੰਦੇ ਨੇ ਮੈਂ ਕਹਾਂਗਾ ਕਿ ਲਸਟ ਚਲਦੇ ਇਹ ਕਿਡਨਾਪ ਕੀਤਾ ਔਰ ਉਦੋਂ ਅੱਗੇ ਮੈਡੀਕਲਸ ਤੋਂ ਬਾਅਦ ਜੋ ਮੈਡੀਕਲ ਦੀ ਫਾਈਨਡਿੰਗ ਆਏਗੀ ਔਰ ਹੋਰ ਉਹਦੇ ਮੁਤਾਬਕ ਜੋ ਧਾਰਾਵਾਂ ਦਾ ਬਾਧਾ ਕੀਤਾ ਜਾਊਗਾ ਇਹ ਬੜਾ ਇੱਕ ਹੀਨੀਅਸ ਔਰ ਸਸੰਸਨੀ ਗੇਸ ਕ੍ਰਾਈਮ ਹੈ ਇਹ ਇਦਾਂ ਦਾ ਕ੍ਰਾਈਮ ਹੈ ਜਿਹਦੇ ਵਿੱਚ ਇਨਸਾਨੀ ਰਿਸ਼ਤੇਦਾਰ ਧਾਰ ਹੋ ਜਾਂਦੇ ਨੇ ਸਰ ਬੱਚੀ ਕਿੱਥੋਂ ਬਰਾਮਦ ਹੋਈ ਸਰ ਬੱਚੀ ਬ੍ਰਾਂਧੂ ਐਸ ਐਚਓ ਸਾਹਿਬ ਬੱਚੀ ਦੀ ਮਥੁਰਾ ਕਾਲੋਨੀ ਦੇ ਕੋਲੇ ਹੀ ਜਦੋਂ ਸਵੇਰੇ ਇਹਦੇ ਰਿਸ਼ਤੇਦਾਰਾਂ ਤੋਂ ਪੁੱਛ ਕੇ ਜਿਹੜਾ ਪ੍ਰੀਹੈਂਡ ਕੀਤਾ ਉਦੋਂ ਇਹ ਡਰਦਾ ਮਾਰਾ ਘਬਰਾ ਕੇ ਬੱਚੀ ਨੂੰ ਮਥੁਰਾ ਕਾਲੋਨੀ ਦੇ ਕੋਲੇ ਹੀ ਪਿਛੇ ਪਾਸੇ ਬਾਈਪਾਸ ਕੋਲੇ ਛੱਡ ਗਿਆ ਸੀ ਤੇ ਅਸੀਂ ਸੀਸੀਟੀਵੀ ਫੁਟੇਜ ਦਾ ਟ੍ਰਾਇਲ ਅੱਗੇ ਫਾਲੋ ਕਰਦੇ ਕਰਦੇ ਬੱਚੀ ਸਾਨੂੰ ਉੱਥੇ ਨ ਬਾਈਪਾਸ ਦੇ ਕੋਲੇ ਬੱਚੀ ਬਰਾਮਦ ਹੋ ਗਈ ਸਵੇਰੇ 9 ਵਜੇ ਸਰ ਇਹ ਜਿਹੜੋ ਬੱਚੀ ਬਰਾਮਦ ਹੋਈ ਕਿਸ ਦਾ ਡਿਸ਼ਾ ਜਿਸ ਨੂੰ ਉਹ ਬੰਨਾ ਸੀ ਜਾਂ ਨਹੀਂ ਬੱਚੀ ਜਮੀ ਨਾਰਮਲ ਸੀ ਜੀ ਬੱਚੀ ਸੀ ਸ਼ੀ ਵਾਸ ਐਬਸੋਲੂਟਲੀ ਨਾਰਮਲ ਤੇ ਉਸ ਤੋਂ ਬਾਅਦ ਫਿਰ ਬੱਚੀ ਦੇ ਜੋ ਸੰ ਆਪਦੀ ਮਾਂ ਨੂੰ ਦੱਸਿਆ ਉਸ ਦੇ ਮੁਤਾਬਕ ਅਸੀਂ ਉਹਦੀ ਜਿੰਨੀ ਕੁ ਪੁੱਛੀ ਸੀ ਉਹਦੀ ਮਾਂ ਦੇ ਸਾਹਮਣੇ ਕੀਤੀ ਗਈ ਉਹਦੇ ਮੁਤਾਬਕ ਅਸੀਂ ਬੰਦੇ ਨੂੰ ਫੋਲੋ ਕਰਨ ਲੱਗੇ ਤੇ ਜਿਹੜਾ ਬੰਦਾ ਇਹ ਯੂਪੀ ਦਾ ਰਹਿਣ ਵਾਲਾ ਹੈ ਯੂਪੀ ਵਾਪਸ ਭਜਣ ਦੀ ਫਰਾਕ ਸੀ ਜਿਹਨੂੰ ਅਸੀਂ ਰੇਲਵੇ ਸਟੇਸ਼ਨ ਤੋਂ ਫਿਰ ਸਟੇਸ਼ਨ ਚੜ੍ਹਨ ਤੋਂ ਪਹਿਲਾਂ ਗ੍ਰਿਫਤਾਰ ਕੀਤਾ ਇਹ ਅੱਜ ਤੱਕ ਬਚੀ ਨਹੀਂ ਜੀ ਰਿਸ਼ਤੇਦਾਰ ਨਹੀਂ ਇਹ ਸਰ ਉੱਥੇ ਲੋਕਲ ਆਇਟਸ ਨੇ ਮੈਂ ਇਹਦੇ ਵਿੱਚ ਤਾਂ ਹੀ ਐਸਐਚਓ ਸਾਹਿਬ ਨੂੰ ਕਿਹਾ ਵੀ ਤੁਹਾਨੂੰ ਬਿਲਕੁਲ ਡਾਇਰੈਕਟ ਆਪਣੀ ਦੱਸਣ ਜਿਨ੍ਹਾਂ ਨੇ ਕੰਮ ਕੀਤਾ ਸਰ ਜਦੋਂ ਹੀ ਪ੍ਰੈਸ਼ਰ ਮਾਉਂਟ ਹੋਇਆ ਔਰ ਸਾਰੇ ਰਸਤੇ ਭਜਣ ਦੇ ਬੰਦ ਹੋ ਗਏ ਔਰ ਇੱਕ ਸੀਸੀਟੀ ਫੁਟੇਜ ਤੋਂ ਜਦੋਂ ਅਸੀਂ ਕਲੋਜ਼ ਆਏ ਤਾਂ ਉਦੋਂ ਉਸ ਬੰਦੇ ਨੇ ਬੱਚੀ ਉੱਥੇ ਛੱਡ ਦਿੱਤੀ ਉਹਨੂੰ ਸਰਦਾਰ ਜੀ ਉੱਥੇ ਉਸੇ ਮਹੱਲੇ ਦਾ ਹੈ ਜੀ ਸਰ ਨੂੰ ਤੇ ਨੇੜੇ ਦੀ ਰਹਿਣ ਵਾਲਾ ਮੈਂ ਸਭ ਨੂੰ ਦੱਸ ਰਿਹਾ ਜੀ ਜਿਵੇਂ ਹੁਣ ਮੈਡੀਕਲ ਕਰਾਵਾਂਗੇ ਫਿਰ ਬਾਕੀ ਜਿਹੜੀ ਚੀਜ਼ਾਂ ਆਣਗੀਆਂ ਦੇਖੋ ਛੋਟੀ ਬੱਚੀ ਆ ਸੀ ਉਹਦਾ ਨਾਮ ਨਹੀਂ ਡਿਕਲੇਅਰ ਕਰ ਸਕਦੇ ਅਕੋਰਡਿੰਗ ਟੂ ਜੋ ਜੁਵਨਾਈਲ ਐਕਟ ਆ ਸੀ ਉਹਨੂੰ ਵੀ ਫੋਲੋ ਕਰਨਾ ਇਸੇ ਤਰ੍ਹਾਂ ਜਿੰਨੀ ਵੀ ਪੁੱਛਗਿਛ ਹੋਏਗੀ ਉਹਦੀ ਪੇਰੈਂਟਸ ਔਰ ਲੇਡੀ ਪੁਲਿਸ ਆਫੀਸਰ ਦੇ ਥਰੂ ਹੋਏਗੀ ਔਰ ਇਨ ਫਰਦਰ ਜਦੋਂ ਮੈਡੀਕਲ ਜਿੰਨੀ ਦੇਰ ਨਹੀਂ ਹੁੰਦਾ ਉਨੀ ਦੇਰ ਬੱਚੀ ਜੋ ਸਟੇਟਮੈਂਟ ਨਹੀਂ ਦਿੰਦੀ ਹਾਲੇ ਉਦੋਂ ਬਾਅਦ ਫਿਰ ਅੱਗੇ ਸਾਰਾ ਕਾਰਵਾਈ ਕੀਤੀ ਜਾਊਗੀ ਸਰ ਇਹ ਪੁਲਿਸ ਦੀ ਮੁਸ਼ਤਿਹਦੀ ਰਹੀ ਕਿ ਬੱਚੀ ਫੜੀ ਗਈ ਹੈ ਲੱਭੀ ਗਈ ਹੈ ਤੇ ਚੀਜ਼ ਹੋਊ ਸਰ ਮੈਂ ਇਹਦੇ ਵਿੱਚ ਕਹਾਂਗਾ ਜੀ ਇਹ ਟੀਮ ਇਵੈਂਟ ਆ ਸਾਰਾ ਸਰ ਇਹ ਗੱਲ ਹੈ ਵੀ ਜਿਹੜੇ ਮਾਵਾ ਪੈ ਉਹ ਵੀ ਟੀਮ ਦਾ ਬਹੁਤ ਹੋ ਵਿਸਰਣ ਉਹਦੇ ਬਾਰੇ ਵਿੱਚ ਕਹਾਂਗੇ ਸਰ ਮੈਂ ਨਾ ਦੇਖੋ ਆ ਵੀ ਆ ਰ ਡਵੈਲਪਿੰਗ ਕੰਟਰੀ ਹਾਲੇ ਹਰ ਬੰਦਾ ਇੱਥੇ ਵੇਰ ਨਹੀਂ ਹੈਗਾ ਆਪਾਂ ਕਈ ਵਾਰੀ ਦੇਖਦੇ ਆ ਕਿ ਆਪਾਂ ਕਈ ਦੀ ਸਲਮ ਏਰੀਆਸ ਜਾਂ ਥੋੜੇ ਜੇ ਫਾਈਨੈਂਸ਼ਲੀ ਬੈਕਵਰਡ ਏਰੀਆਸ ਤੇ ਜਾਂਦੇ ਆ ਤਾਂ ਬੱਚੇ ਆਪਾਂ ਦੇਖਦੇ ਆਂ ਆਮ ਸੜਕਾਂ ਤੇ ਖੇਡਦੇ ਨੇ ਸਕੂਲਸ ਵੀ اٹੈਂਡ ਨਹੀਂ ਕਰਦੇ ਛੁੱਟੀਆਂ ਵੀ ਨਹੀਂ ਤਾਂ ਕਈ ਚੀਜ਼ਾਂ ਨੇ ਇਸੇ ਕਰਕੇ ਮੈਂ ਅਪੀਲ ਕੀਤੀ ਵੀ ਸਾਰੇ ਆਪਣੇ ਬੱਚਾਂ ਤੇ ਇੱਕ ਸਟ੍ਰਿਕਟ ਵਿਜ਼ਲ ਵੀ ਰੱਖਣ ਕੋਈ ਹਲਕਾ ਜਿਹਾ ਵੀ ਤੁਹਾਨੂੰ ਕੋਈ ਬੱਚਾ ਬੱਚੀ ਮਿਸਿੰਗ ਲੱਗਦਾ ਜਨਾ ਹੋਰ ਹੈ ਉਹਨੂੰ ਨਾਲ ਦੀ ਨਾਲ ਇਨਫੋਰਮ ਕੀਤਾ ਜਾਵੇ ਔਰ ਸਾਡੀ ਰਿਸਪੌਂਸਿਬਿਲਟੀ ਬਣਦੀ ਹੈ ਵੀ ਅਸੀਂ ਮੌਕੇ ਤੇ ਫਟਾਫਟ ਪਹੁੰਚੀਏ ਔਰ ਉਸ ਚੀਜ਼ ਨੂੰ ਵੈਰੀਫਾਈ ਕਰੀਏ ਕਿ ਬੱਚਾ ਕਿਸੇ ਨਾਲ ਖੇਡਣ ਗਿਆ ਯਾਰਾਂ ਦੋਸਤਾਂ ਨਾਲ ਕਿ ਬੱਚੇ ਨਾਲ ਕੋਈ ਹੱਕੀ ਇਹ ਪਹਿਲਾਂ ਕਿ ਮੰਦਿਰ ਕੋਲੇ ਖੇਡਦੀ ਬੱਚੀ ਨੂੰ ਮੰਦਿਰ ਕੋਲੇ ਖੇਡਦੀ ਬੱਚੀ ਨੂੰ ਇਹ ਮੰਦਿਰ ਰਿਪੋਰਟ ਵਗੈਰਾ ਚੈੱਕ ਕਰ